ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਹੈ 4091 file number, Canada work permit ਕੁੜੀ ਦਾ ਰਿਸ਼ਤਾ, ਨੇਮ ਕੌਰ, ਜ਼ਿਲ੍ਹਾ ਫਰੀਦਕੋਟ, ਕਾਸਟ ਜੱਟ ਸਿੱਖ, ਗੋਤ ਗਿੱਲ, date of birth 11/1995, height 5 foot 9 inch, study BTech India, 2 ਸਾਲ ਸਟੱਡੀ ਕੈਨੇਡਾ। ਕੁੜੀ ਦੀ ਇੱਕ ਭੈਣ ਕੈਨੇਡਾ ਹੈ ਅਤੇ ਇੱਕ ਭਰਾ ਹੈ। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ, ਪੀਆਰ ਦੀ ਫਾਈਲ ਲੱਗੀ ਹੋਈ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਹਾਈਟ 6 ਫੁੱਟ ਤੋਂ ਘੱਟ ਨਾ ਹੋਵੇ, ਪੜ੍ਹਾਈ ਬੀਏ ਤੱਕ ਹੋਵੇ, 7 ਤੋਂ 8 ਕਿੱਲੇ ਜ਼ਮੀਨ ਹੋਵੇ। ਫਾਈਲ ਨੰਬਰ 4091 ਕਹਿ ਕੇ ਇਹ ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 4093, ਕੈਨੇਡਾ ਪੀਆਰ ਮੁੰਡੇ ਦਾ ਰਿਸ਼ਤਾ ਹੈਗਾ, ਜ਼ਿਲ੍ਹਾ ਰੂਪਨਗਰ, ਨੇਮ ਸਿੰਘ, ਡੇਟ ਆਫ ਬਰਥ 6/6/1997 the born, ਜ਼ਮੀਨ 3 ਕਿੱਲੇ ਆ, ਹਾਈਟ 6 ਫੁੱਟ। ਮੁੰਡਾ ਕੈਨੇਡਾ ਦਾ ਪੀਆਰ ਹੈ, ਕੈਨੇਡਾ 'ਚ ਓਟਾਵਾ ਵਿੱਚ ਰਹਿੰਦਾ ਹੈ। ਕਾਸਟ ਜੱਟ ਸਿੱਖ, ਗੋਤ ਧਾਲੀਵਾਲ। ਲੜਕੇ ਦਾ ਰੰਗ ਸਾਫ਼ ਹੈ ਤੇ ਲੜਕਾ ਨਸ਼ਾ ਰਹਿਤ ਹੈ ਜੀ। ਚੰਗੀ ਪੜ੍ਹਾਈ ਅਤੇ ਸਮਝਦਾਰ ਹੈ ਲੜਕੀ ਦੀ ਲੋੜ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈ। ਪਰਿਵਾਰ ਵੈਸ਼ਨੂ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਵਧੀਆ ਪੜ੍ਹੀ ਲਿਖੀ ਹੋਵੇ, ਰਿਸ਼ਤਾ ਚੰਗੇ ਪਰਿਵਾਰ ਤੋਂ ਹੋਵੇ। ਵਧੀਆ ਗੱਲ ਹੈ ਜੇਕਰ ਲੜਕੀ ਕੈਨੇਡਾ ਦੀ ਪੀਆਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9465445729, 9465445729। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 4092, ਜ਼ਿਲ੍ਹਾ ਲੁਧਿਆਣਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਗਰੇਵਾਲ, ਨੇਮ ਕੌਰ, ਕੱਦ 5 ਫੁੱਟ 5 inch, study BTech, IT, MTech computer science, job IT job in Canada। Date of birth ਹੈ ਜੀ 2 ਜਨਵਰੀ 1990। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ। ਪਤਾ ਪੀਆਰ ਕੈਨੇਡਾ ਬਰੈਂਪਟਨ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਸੋਹਣਾ ਹੋਵੇ ਜੀ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਬਾਕੀ ਘਰ-ਬਾਰ ਵਧੀਆ ਬਣਿਆ ਹੋਵੇ। ਕੁੜੀ ਕੈਨੇਡਾ ਦੀ ਪੀਆਰ ਹੈ। ਫਾਈਲ ਨੰਬਰ 4092 ਦੱਸ ਕੇ ਇਹ ਰਿਸ਼ਤਾ ਸਾਡੇ ਤੋਂ ਤੁਸੀਂ ਲੈ ਸਕਦੇ ਹੋ। ਬਾਕੀ ਇਹ ਰਿਸ਼ਤੇ ਸਾਡੇ ਦੁਆਰਾ ਕਰਵਾਏ ਜਾਣੇ ਆ ਜੀ।
ਅਗਲਾ ਰਿਸ਼ਤਾ ਆਇਆ ਜੀ 4094 ਫਾਈਲ ਨੰਬਰ, ਕੈਨੇਡਾ ਪੀਆਰ ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਫਰੀਦਕੋਟ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਧੂ। ਪੜ੍ਹਾਈ post graduation in MSc chemistry। Date of birth 15/1/1995, height 5 foot 7 inch। ਕੁੜੀ ਕੈਨੇਡਾ ਦੀ ਪੀਆਰ ਹੈ। ਪਰਿਵਾਰ 'ਚ ਭੈਣ ਕੋਈ ਨਹੀਂ, ਕੁੜੀ ਦਾ ਇੱਕ ਭਰਾ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਐਜੂਕੇਟਡ ਹੋਵੇ, ਜ਼ਮੀਨ 20 ਕਿੱਲੇ ਤੱਕ ਆਉਂਦੀ ਹੋਵੇ, ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਸੋਹਣਾ ਸੁਨੱਖਾ ਹੋਵੇ। 4094 ਫਾਈਲ ਨੰਬਰ ਤੁਸੀਂ ਕਹਿ ਕੇ ਇਹ ਰਿਸ਼ਤਾ ਸਾਡੇ ਤੋਂ ਕੁੜੀ ਦਾ ਲੈ ਸਕਦੇ ਹੋ। ਬਾਕੀ ਮੁੰਡਿਆਂ ਦੇ ਰਿਸ਼ਤਿਆਂ ਦੇ ਵਿੱਚ ਸਿੱਧਾ ਨੰਬਰ ਬੋਲਿਆ ਜਾ ਰਿਹਾ ਜੀ, ਸੰਪਰਕ ਜ਼ਰੂਰ ਕਰੋ ਕੁੜੀ ਵਾਲੇ। ਅਗਲਾ ਰਿਸ਼ਤਾ ਆਇਆ 4095 ਫਾਈਲ ਨੰਬਰ, ਆਸਟ੍ਰੇਲੀਆ ਪੀਆਰ ਮੁੰਡੇ ਦਾ ਰਿਸ਼ਤਾ ਹੈਗਾ। ਨੇਮ ਸਿੰਘ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਢਿੱਲੋਂ, ਉਮਰ 26 ਸਾਲ, ਨੋ ਡਰਿੰਕ, ਲੰਬਾਈ 6 ਫੁੱਟ 3 ਇੰਚ, ਪੜ੍ਹਾਈ ਬੀਟੈਕ ਮਕੈਨੀਕਲ। ਮੁੰਡਾ ਆਸਟ੍ਰੇਲੀਆ ਵਿੱਚ ਪੀਆਰ ਹੈ। ਮੁੰਡਾ ਸੋਹਣਾ ਸੁਨੱਖਾ ਤੇ ਰੰਗ ਸਾਫ਼ ਹੈ, ਵਧੀਆ ਨੌਕਰੀ ਕਰਦਾ ਹੈਗਾ। 80,000 ਤੋਂ ਲੈ ਕੇ 1 ਲੱਖ ਰੁਪਏ ਤੱਕ ਸਾਲਾਨਾ ਆਮਦਨ ਆ। ਮਾਤਾ ਤੇ ਪਿਤਾ ਸਿਹਤ ਵਿਭਾਗ ਚੋਂ ਸੇਵਾ ਮੁਕਤ, ਇੱਕ ਭਰਾ ਤੇ ਦੋ ਭੈਣਾਂ, ਸਾਰੇ ਵਿਆਹੇ ਹੋਏ ਨੇ। ਪੰਜਾਬੀ ਜੱਟ ਪਰਿਵਾਰ ਲਈ ਉੱਚੀ ਲੰਮੀ, ਪਤਲੀ ਅਤੇ ਸੋਹਣੀ, ਬਰਾਬਰ ਦੀ ਪੜ੍ਹਾਈ ਵਾਲੀ ਆਸਟ੍ਰੇਲੀਆ ਪੱਕੀ ਲੜਕੀ ਦਾ ਰਿਸ਼ਤਾ ਚਾਹੀਦਾ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ ਤੁਸੀਂ, 9878278007, 98782 78007। ਅਗਲਾ ਰਿਸ਼ਤਾ ਹੈ ਜੀ ਕੁੜੀ ਦਾ, ਕੈਨੇਡਾ ਪੀਆਰ ਹੈ, 4096 ਫਾਈਲ ਨੰਬਰ ਆ, ਜ਼ਿਲ੍ਹਾ ਲੁਧਿਆਣਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 1999, ਹਾਈਟ 5 ਫੁੱਟ 5 ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਐਮਐਸਸੀ ਨਰਸਿੰਗ, ਕੰਮ ਆਰਐਨ ਰਜਿਸਟਰ ਨਰਸ ਆ ਕੁੜੀ। ਪਤਾ ਪੀਆਰ ਕੈਨੇਡਾ ਵੈਨਕੂਵਰ। ਭਰਾ ਇੱਕ ਅਨਮੈਰਿਡ ਹੈ, ਭੈਣ ਕੋਈ ਨਹੀਂ। ਮੁੰਡਾ ਵਧੀਆ ਸੋਹਣਾ ਹੋਵੇ, ਕੁੜੀ ਵਧੀਆ ਸੋਹਣੀ ਸੁਨੱਖੀ ਹੈ। 4096 ਫਾਈਲ ਨੰਬਰ ਕਹਿ ਕੇ ਇਸ ਕੁੜੀ ਦਾ ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ file number 4097, Australia work permit ਮੁੰਡੇ ਦਾ ਰਿਸ਼ਤਾ, ਜ਼ਿਲ੍ਹਾ ਗੁਰਦਾਸਪੁਰ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਖਹਿਰਾ, ਡੇਟ ਆਫ ਬਰਥ 1996, ਹਾਈਟ 5 ਫੁੱਟ 10 ਇੰਚ, ਪੜ੍ਹਾਈ plus 2 medical, Australia in work permit ago 7 year, trucking job, ਜ਼ਮੀਨ 15 ਕਿੱਲੇ, sibling one sister married Canada citizen, father farmer, mother housewife ਨੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਬਾਕੀ ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ ਹੈਗਾ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ ਜੀ। ਕੁੜੀ ਆਸਟ੍ਰੇਲੀਆ ਦੀ ਪੀਆਰ ਹੋਵੇ, ਵੈਲ ਐਜੂਕੇਟਡ ਅਤੇ ਸੋਹਣੀ ਸੁਨੱਖੀ ਤੇ ਸਿਆਣੀ ਤੇ ਸਮਝਦਾਰ ਹੋਵੇ।
ਪਰਿਵਾਰ ਦਾ ਨੰਬਰ ਨੋਟ ਕਰੋ, 98785 86782। ਦੁਬਾਰਾ ਫੇਰ 9878586782। ਅਗਲਾ ਰਿਸ਼ਤਾ ਹੈ ਜੀ 4098 ਫਾਈਲ ਨੰਬਰ, ਨਿਊਜ਼ੀਲੈਂਡ PR ਮੁੰਡੇ ਦਾ ਰਿਸ਼ਤਾ, ਜ਼ਿਲ੍ਹਾ ਬਠਿੰਡਾ। ਮੁੰਡੇ ਦੀ ਕਾਸਟ ਆ ਜੱਟ ਸਿੱਖ, ਗੋਤ ਖਹਿਰਾ। ਡੇਟ ਆਫ ਬਰਥ 11/6/1997, ਹਾਈਟ 5 ਫੁੱਟ 6 ਇੰਚ, ਕੰਮ ਇੰਟੀਰੀਅਰ ਡਿਜ਼ਾਈਨਰ ਅਤੇ ਮੇਕਰ ਦੀ ਨੌਕਰੀ, ਸਿਟੀ ਕ੍ਰਾਈਸਟਚਰਚ, ਨਿਊਜ਼ੀਲੈਂਡ PR। ਜੀਵਨ ਸ਼ੈਲੀ ਬਲਾਕ ਅਤੇ ਰਿਹਾਇਸ਼ੀ ਜਾਇਦਾਦ ਤੇ ਆਪਣਾ ਨਿਰਮਾਣ ਕਾਰੋਬਾਰ। ਫੈਮਿਲੀ 'ਚ ਮੁੰਡੇ ਦੇ ਮਾਤਾ ਪਿਤਾ, ਦਾਦਾ ਦਾਦੀ ਤੇ ਦੋ ਭਰਾਵਾਂ ਕੋਲ ਜ਼ਮੀਨ 25 ਏਕੜ ਹੈ। ਵੱਡਾ ਭਰਾ ਮੈਰਿਡ ਆ। ਨਿਊਜ਼ੀਲੈਂਡ ਵਿੱਚ ਮੁੰਡੇ ਦਾ ਆਪਣਾ ਕੰਮਕਾਰ ਹੈ, ਬਿਜ਼ਨਸ ਵੀ ਆਪਣਾ ਆਪਦਾ ਵਧੀਆ ਹੈਗਾ ਜੀ। ਆਪਦਾ ਕੰਮਕਾਰ ਵਧੀਆ ਉੱਥੇ ਚਲਾ ਰਿਹਾ ਹੈਗਾ ਮੁੰਡਾ, ਬਿਜ਼ਨਸ ਕਰਦਾ ਹੈਗਾ ਵਧੀਆ ਜੀ। ਵਧੀਆ ਕੋਠੀ ਬਣੀ ਹੋਈ ਹੈ। ਮੁੰਡਾ ਵਧੀਆ ਸਿੱਖ ਸਰਦਾਰ ਹੈ, ਪੱਗ ਬੰਨ੍ਹਦਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ। ਕੁੜੀ ਦੀ ਪੜ੍ਹਾਈ BSc ਨਰਸਿੰਗ, MSc, BTech ਜਾਂ ਫਿਰ ਕੋਈ ਮਾਸਟਰ ਡਿਗਰੀ ਕਰੀ ਹੋਵੇ, ਕੁੜੀ ਸੋਹਣੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9417236015। ਅਗਲਾ ਰਿਸ਼ਤਾ ਹੈ ਜੀ 4099 file number, Canada work permit ਕੁੜੀ ਦਾ ਰਿਸ਼ਤਾ ਹੈਗਾ, ਜ਼ਿਲ੍ਹਾ ਪਟਿਆਲਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ। ਡੇਟ ਆਫ ਬਰਥ 16 ਫਰਵਰੀ 1995। ਕੱਦ ਕੁੜੀ ਦਾ 5 ਫੁੱਟ 3 ਇੰਚ, ਪੜ੍ਹਾਈ BSc, MSc, BEd ਅਤੇ post graduation diploma in e learning Canada। ਕੁੜੀ ਕੈਨੇਡਾ ਵਰਕ ਪਰਮਿਟ ਤੇ ਹੈ, ਬਰੈਂਪਟਨ ਵਿੱਚ ਰਹਿ ਰਹੀ ਹੈ। ਮੌਜੂਦਾ ਕਿੱਤਾ ਮਾਰਚ 2023 ਤੋਂ ਇਕੀਆ ਕੈਨੇਡਾ ਵਿੱਚ ਸਥਾਈ ਐਸੋਸੀਏਟ। ਭਵਿੱਖ ਦੀਆਂ ਯੋਜਨਾਵਾਂ: ਹੁਣੇ ਹੀ ਅਧਿਐਨ ਪੂਰਾ ਕੀਤਾ ਹੈਗਾ ਅਤੇ ਈ ਲਰਨਿੰਗ ਡਿਵੈਲਪਰ ਅਹੁਦਿਆਂ ਲਈ ਸਰਗਰਮੀ ਨਾਲ ਅਰਜ਼ੀ ਦੇ ਰਹੀ ਹੈਗੀ। ਫੈਮਿਲੀ 'ਚ ਪਿਤਾ ਜੀ ਕੋਵਿਡ ਕਾਰਨ 2020 ਵਿੱਚ ਐਕਸਪਾਇਰ ਹੋ ਗਏ ਸੀ। ਕਿੱਤਾ ਵਪਾਰੀ, ਟਰਾਂਸਪੋਰਟਰ। ਮਾਤਾ ਜੀ ਹਾਊਸਵਾਈਫ। ਭੈਣ ਤੇ ਭਰਾ, ਵੱਡੀ ਭੈਣ ਮੈਰਿਡ ਹੈ, ਭਰਾ ਇੱਕ ਮੈਰਿਡ ਹੈ। ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। 4099 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਸਾਡੇ ਤੋਂ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ 5000, ਜ਼ਿਲ੍ਹਾ ਲੁਧਿਆਣਾ, ਏਰੀਆ ਰਾੜਾ ਸਾਹਿਬ, ਕੈਨੇਡਾ PR ਕੁੜੀ ਦਾ ਰਿਸ਼ਤਾ ਹੈਗਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬੋਪਾਰਾਏ। ਡੇਟ ਆਫ ਬਰਥ 19 ਫਰਵਰੀ 1996 ਦਾ ਬੋਰਨ, ਹਾਈਟ 5 ਫੁੱਟ 4 ਇੰਚ, ਸਟੱਡੀ BSc nursing ਹੈ, ਨਾਲ ਹੈਲਥ ਕੇਅਰ ਦਾ ਕੋਰਸ ਕਰਿਆ ਹੈਗਾ। ਫੈਮਿਲੀ 'ਚ ਮਾਤਾ ਪਿਤਾ ਤੇ ਭਰਾ ਅਨਮੈਰਿਡ ਆ। ਮਾਤਾ ਤੇ ਪਿਤਾ ਦਾ ਵੀਜ਼ਾ ਲੱਗਿਆ ਹੋਇਆ ਹੈਗਾ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਕੁੜੀ ਕੈਨੇਡਾ ਦੀ PR ਹੈ। ਮੁੰਡੇ ਨੂੰ ਜ਼ਮੀਨ 20 ਕਿੱਲੇ ਤੱਕ ਹੋਵੇ। ਕੁੜੀ ਦੇ ਪਰਿਵਾਰ ਕੋਲ ਵੀ ਜ਼ਮੀਨ ਵਧੀਆ ਆਉਂਦੀ ਹੈ, ਪਰਿਵਾਰ ਬਰਾਬਰ ਦਾ ਹੋਵੇ। ਫਾਈਲ ਨੰਬਰ 5000 ਕਹਿ ਕੇ ਇਹ ਰਿਸ਼ਤਾ ਸਾਡੇ ਤੋਂ ਤੁਸੀਂ ਲੈ ਸਕਦੇ ਹੋ।
ਅਗਲਾ ਰਿਸ਼ਤਾ ਆਇਆ ਜੀ 5001, ਕੈਨੇਡਾ ਪੀਆਰ ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬਰਾੜ, date of birth 1995, height 5 foot 6 inch, study BSc nursing। ਕੁੜੀ ਕੈਨੇਡਾ ਦੀ ਪੀਆਰ ਹੈ। ਪਰਿਵਾਰ 'ਚ ਇੱਕ ਭਰਾ ਤੇ ਮਾਤਾ ਪਿਤਾ, work nursing job in Canada। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਮੁੰਡੇ ਨੂੰ ਜ਼ਮੀਨ 15 ਤੋਂ 20 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ, ਸ਼ਰੀਫ ਤੇ ਖਾਨਦਾਨੀ ਪਰਿਵਾਰ ਹੋਵੇ। ਫਾਈਲ ਨੰਬਰ 5001 ਕਹਿ ਕੇ ਇਹ ਰਿਸ਼ਤਾ ਸਾਡੇ ਤੋਂ ਲੈ ਸਕਦੇ ਹੋ ਜੀ ਤੁਸੀਂ। ਅਗਲਾ ਇੱਕ ਹੋਰ ਰਿਸ਼ਤਾ ਹੈ ਜੀ 5002 ਫਾਈਲ ਨੰਬਰ, ਕੈਨੇਡਾ ਤੋਂ ਕੁੜੀ ਸਿਟੀਜ਼ਨ ਦਾ ਰਿਸ਼ਤਾ ਹੈਗਾ, ਜ਼ਿਲ੍ਹਾ ਲੁਧਿਆਣਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਗਰੇਵਾਲ, ਉਮਰ 30 ਸਾਲ, ਹਾਈਟ 5 ਫੁੱਟ 4 ਇੰਚ। ਕੁੜੀ ਕੈਨੇਡਾ 'ਚ ਸਿਟੀਜ਼ਨ ਹੈ, ਵਰਕ ਇੰਜੀਨੀਅਰਿੰਗ ਪੜ੍ਹਾਈ ਕੀਤੀ ਹੈ ਜੀ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਵਧੀਆ ਪਰਿਵਾਰ ਤੋਂ ਖਾਨਦਾਨੀ ਹੋਵੇ, ਜ਼ਮੀਨ ਮੁੰਡੇ ਨੂੰ 10 ਤੋਂ 12 ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਕੈਨੇਡਾ ਦਾ ਪੀਆਰ ਹੋਵੇ ਤੇ ਨਾਲ ਵਧੀਆ ਜੌਬ ਕਰਦਾ ਹੋਵੇ। 5002 ਫਾਈਲ ਨੰਬਰ ਕਹਿ ਕੇ ਇਹ ਕੁੜੀ ਦਾ ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਇਸ ਵਿੱਚ ਰਿਸ਼ਤਿਆਂ ਕੁੜੀ ਵਾਲਿਆਂ ਦੇ ਪਰਿਵਾਰ ਦੀ ਐਡ ਲੱਗੀ ਆ, ਉਸ ਵਿੱਚ ਨੰਬਰ ਨਹੀਂ ਬੋਲਿਆ ਗਿਆ ਜੀ। ਜੋ ਪਰਿਵਾਰ ਸਾਡੇ ਨਾਲ ਸੰਪਰਕ ਕਰਨਗੇ, ਉਹਨਾਂ ਨੂੰ ਕੁੜੀ ਵਾਲਿਆਂ ਦਾ ਰਿਸ਼ਤਾ ਦਿੱਤਾ ਜਾਊਗਾ ਜੀ, ਵਿਦ ਨਾਲ ਨੰਬਰ ਤੇ ਬਾਇਓਡਾਟੇ ਸਮੇਤ ਜੀ। ਬਾਕੀ ਗੱਲਬਾਤ ਵੀ ਕਰਵਾਈ ਜਾਊਗੀ। ਇਹ ਜੋ ਰਿਸ਼ਤੇ ਆ, ਇਹ ਸਾਡੇ ਦੁਆਰਾ ਕਰਵਾਏ ਜਾਣਗੇ ਜੀ। ਅਸੀਂ ਨਾਲ YouTube channel ਤੇ ਰਿਸ਼ਤੇ ਕਰਾਉਣ ਦਾ ਵੀ ਕੰਮ ਕਰਦੇ ਹਾਂ ਜੀ, ਐਡ ਵੀ ਲਗਾਉਂਦੇ ਹਾਂ, ਬਾਕੀ ਰਿਸ਼ਤੇ ਮੈਚ ਕਰਕੇ ਵੀ ਦਿੰਨੇ ਆ ਜੀ। ਤੁਸੀਂ ਆਪਣੇ ਬੇਟਾ ਜਾਂ ਬੇਟੀ ਦੀ ਐਡ ਲਵਾਉਣ ਲਈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਬਾਕੀ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਦੋਨੋਂ ਪਰਿਵਾਰ ਵਾਲੇ। ਧੰਨਵਾਦ ਜੀ।